ਕਈ ਮਹੀਨੇ ਹੋ ਗਏ ਜੰਗ ਲੱਗਿਆਂ, ਕਈ ਮਹੀਨੇ, ਇੱਕ ਦੋ ਤਿੰਨ ਚਾਰ ਦਿਨ ਦੀ ਗੱਲ ਨਹੀਂ, ਕਈ ਮਹੀਨੇ, ਬੜਾ ਲੰਮਾ ਅਰਸਾ। ਇੰਨਾ ਲੰਮਾ ਅਰਸਾ ਜੰਗ ਹੋਇਆ ਤੇ ਕਿਲੇ ਵਿੱਚੋਂ ਰਾਸ਼ਨ ਪਾਣੀ ਮੁੱਕ ਗਿਆ। ਗੁਰੂ ਕਿਆਂ ਸਿੱਖਾਂ ਨੇ ਫਿਰ ਕਿਲੇ ਵਿੱਚ ਜਿਹੜੇ ਦਰਖਤ ਸੀ ਉਹਦੇ ਪੱਤੇ ਖਾਣੇ ਸ਼ੁਰੂ ਕੀਤੇ, ਮੁੱਕ ਗਏ, ਫਿਰ ਦਰਖਤਾਂ ਦੇ ਛਿਲਕੇ ਲਾਹ ਲਾਹ ਕੇ ਖਾਣੇ ਸ਼ੁਰੂ ਕੀਤੇ। ਆਪਣੇ ਪੁਰਾਣਿਆਂ ਬਜ਼ੁਰਗਾਂ ਵੱਲ ਜ਼ਰਾ ਕੁ ਧਿਆਨ ਮਾਰੋ। ਮੇਰੇ ਇਤਿਹਾਸ ਨੂੰ ਮੁਸਲਮਾਨਾਂ ਵੀ ਲਿਖਿਆ, ਮਿਸਟਰ ਕਨਿੰਗਮ ਨੇ ਵੀ ਲਿਖਿਆ। ਮਿਸਟਰ ਕਨਿੰਗਮ ਕਹਿੰਦਾ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਜਾਦੂਗਰੀ ਸੀ ਕਿ ਜਿਨ੍ਹਾਂ ਦੇ ਉੱਤੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਜਾਦੂ ਚੱਲ ਗਿਆ ਨਾ, ਉਹਨਾਂ ਨੇ ਅਨੰਦਪੁਰ ਦੇ ਕਿਲੇ ਵਿੱਚ ਦੇਸ਼ ਭਲਾਈ ਲਈ ਆਪਣਾ ਜੀਵਨ ਬਚਾਉਣ ਵਾਸਤੇ ਘੋੜੇ ਵੀ ਵੱਢ ਵੱਢ ਕੇ ਖਾਧੇ। ਮਹਾਰਾਜ ਕੋਲ ਬੇਨਤੀ ਕੀਤੀ ਭਈ ਮਹਾਰਾਜ ਜੀ, ਭੁੱਖ ਨੇ ਤੇ ਹੁਣ ਤੰਗ ਕਰ ਦਿੱਤਾ, ਹੁਣ ਸਾਥੋਂ ਲੜਿਆ ਨਹੀਂ ਜਾਂਦਾ। ਤੇ ਸਾਹਿਬਾਂ ਨੇ ਐਵੇਂ ਪੋਲੇ ਜੇ ਮੂੰਹ ਨਾਲ ਬੇਪਰਵਾਹੀ ਨਾਲ ਹੀ ਕਹਿ ਤਾ ਭਈ ਅੱਠ ਕੁ ਦਿਨ ਹੋਰ ਠਹਿਰ ਜਾ। ਉਹਨਾਂ ਕਹੇ ਅੱਠ ਦਿਨ, ਅੱਠ ਘੜੀਆਂ ਨਹੀਂ ਕੱਟੀਆਂ ਜਾਂਦੀਆਂ ਹੁਣ। ਜਾਣ ਕੇ ਭਈ ਗੁਰੂ ਨਹੀਂ ਮੰਨਦਾ। ਫਿਰ ਮਾਂ ਕੋਲ ਗਏ, ਮਾਂ ਗੁਜਰੀਏ ਤੂੰ ਕੁਝ ਕਰ। ਮਾਤ ਗੁਜਰੀ ਨੇ ਬੇਨਤੀ ਕੀਤੀ ਪਈ ਸਿੱਖ ਔਖੇ ਹੋ ਗਏ ਨੇ ਪੁੱਤਰਾ, ਕਿਲਾ ਛੱਡ ਦੇ। ਤੇ ਮਾਂ ਨੂੰ ਵੀ ਉਹ ਗੱਲ ਆਖੀ, ਮਾਂ ਅੱਠ ਦਿਨ ਹੋਰ ਖਲੋ ਜਾ, ਵਾਹਿਗੁਰੂ ਭਲੀ ਕਰੇਗਾ। ਮਾਤਾ ਜੀ ਨੂੰ ਵੀ ਇਨਕਾਰ ਕਰ ਦਿੱਤਾ। ਤੇ ਜਿਨ੍ਹਾਂ ਦਾ ਸਿਦਕ ਡੋਲ ਗਿਆ ਸੀ ਨਾ, ਸਿਦਕ, ਜਿਨ੍ਹਾਂ ਦਾ ਯਕੀਨ ਕੰਬ ਗਿਆ ਸੀ ਨਾ, ਜਿਹੜੇ ਅੰਦਰੋਂ ਥਿੜਕ ਗਏ ਸੀ ਨਾ, ਜਿਨ੍ਹਾਂ ਦੇ ਅੰਦਰੋਂ ਸਿੱਖੀ ਪਰ ਲਾ ਕੇ ਉੱਡ ਗਈ ਸੀ ਨਾ, ਉਹਨਾਂ ਨੇ ਆਖਿਆ ਫਿਰ ਇਹ ਗੱਲ ਆ ਹੁਣ ਰਹਿਣਾ ਨਹੀਂ, ਕਿਰਪਾ ਕਰਕੇ ਇਜਾਜ਼ਤ ਦੇ ਦੇ, ਅਸਾਂ ਘਰਾਂ ਨੂੰ ਚਲੇ ਜਾਣਾ। ਤੇ ਸਾਹਿਬ ਕਹਿਣ ਲੱਗੇ, ਸਿੰਘੋ ਘਰੋਂ ਸੱਦਣ ਨਹੀਂ ਸੀ ਗਏ ਤੇ ਜਾਣ ਲੱਗਿਆਂ ਰੋਕਣਾ ਕੋਈ ਨਹੀਂ। ਗੁਰਮਤ ਬੜੀ ਖੁੱਲੀ ਡੁੱਲੀ ਹੈ, ਜਿਹ ਦਰ ਆਵਤ ਜਾਤ ਆਹੋ ਹਟਕੇ ਨਾ ਹੈ ਕੋਏ, ਨਾ ਆਉਣ ਲੱਗਿਆਂ ਕੋਈ ਰੋਕਦਾ ਨਾ ਜਾਣ ਲੱਗਿਆਂ, ਸੋ ਦਰ ਕੈਸਾ ਛੋਡੀਏ ਜੋ ਦਰ ਐਸਾ ਹੋਏ। ਐਵੇਂ ਨਿੱਕੀ ਜਿਹੀ ਗੱਲ ਮੰਨ ਜਾਓ ਵੀ ਐਸ ਕਾਗਜ਼ ਦੇ ਉੱਤੇ ਲਿਖਦੇ ਜਾਓ, ਜਿਹੜਾ ਜਿਹੜਾ ਲਿਖਦਾ ਹੈਗਾ ਉਹ ਚਲਿਆ ਜਾਏ। ਲਿਖਦੇ ਜਾਓ ਵੀ ਅੱਜ ਤੋਂ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਇਤਿਹਾਸਕਾਰਾਂ ਨੇ ਟਪਲਾ ਖਾਧਾ, ਉਹਨਾਂ ਦੀ ਗਿਣਤੀ ਲਿਖ ਦਿੱਤੀ ਹੈ ਚਾਲੀ। ਉਹਨਾਂ ਦੀ ਗਿਣਤੀ ਚਾਲੀ ਨਹੀਂ ਸੀ, ਦੁਹਾਈ ਰੱਬ ਦੀ, ਉਹ ਕਈ ਸੈਂਕੜੇ ਸਨ। ਔਰ ਉਹ ਨਿਰੇ ਮਝੈਲ ਨਹੀਂ ਸੀ, ਉਹਨਾਂ ਵਿੱਚ ਦੜਪੀਏ ਵੀ ਸਨ, ਉਹਨਾਂ 'ਚ ਪੋਠੋਹਾਰੀਏ ਵੀ ਸਨ, ਜਿਹਲਮ ਗੁਜਰਾਤ ਧੰਨੀ ਦੇ ਰਹਿਣ ਵਾਲੇ ਵੀ ਸਨ, ਉਹਨਾਂ ਵਿੱਚ ਬੇਅੰਤ ਇਲਾਕਿਆਂ ਦੇ ਸਿੱਖ ਸਨ। ਇਹ ਟੋਲੇ ਦਾ ਟੋਲਾ ਦਸਤਖਤ ਕਰਕੇ ਤੇ ਤੁਰ ਪਿਆ।
ਗੁਰੂ ਨਾਲੋਂ ਟੁੱਟ ਗਏ। ਸਿੱਖਾਂ ਦੀਆਂ ਚਾਰ ਕੁਰਹਿਤਾਂ ਨੇ, ਪੰਜ ਰਹਿਤਾਂ ਨੇ। ਚੌਂ ਕੁਰਹਿਤਾਂ ਨੂੰ ਇਉਂ ਸਮਝਣਾ ਚਾਹੀਦਾ ਕਿ ਸਿੱਖ ਕਿਸੇ ਸੂਰਤ ਤਮਾਕੂ ਵਰਤ ਲੈ, ਉਹ ਸਿੱਖ ਨਹੀਂ ਰਹਿੰਦਾ, ਪਤਿਤ ਹੈ। ਛੁਰੀ ਨਾਲ ਜ਼ਬਾ ਕੀਤਾ ਹੋਇਆ ਮਾਂਸ ਖਾ ਲੈ, ਗੁਰਮਤਿ ਅਨੁਸਾਰ ਉਹ ਸਿੱਖ ਨਹੀਂ, ਉਹ ਪਤਿਤ ਹੈ। ਕੇਸ ਕਟਾ ਦੇ, ਪਤਿਤ ਹੈ। ਤੇ ਪਰ ਇਸਤਰੀ ਗਮਨ ਕਰੇ, ਪਰ ਇਸਤਰੀ ਪਰ ਇਸਤਰੀ ਨਾਲ ਭੈੜੇ ਤਾਲੁਕਾਤ ਪੈਦਾ ਕਰ ਲਏ, ਉਹ ਪਤਿਤ ਹੈ। ਪਰ ਸਿੱਖਾਂ ਵਿੱਚ ਇੱਕ ਅਵਸਥਾ ਹੋਰ ਵੀ ਆ, ਪਰ ਇਸਤਰੀ ਗਮਨ ਵੀ ਨਾ ਕਰੇ, ਤਮਾਕੂ ਵੀ ਨਾ ਖਾਏ, ਕੇਸ ਵੀ ਨਾ ਕਟਾਵੇ, ਕੁੱਠਾ ਵੀ ਨਾ ਖਾਏ, ਰਹਿਤਾਂ ਕੁਰਹਿਤਾਂ ਚੌਂ ਤੋਂ ਬਚਿਆ ਹੋਵੇ, ਰਹਿਤਾਂ ਪੰਜੇ ਰੱਖਦਾ ਹੋਵੇ, ਦਸਵੰਧ ਪੂਰਾ ਦਿੰਦਾ ਹੋਵੇ, ਫਿਰ ਵੀ ਇੱਕ ਸਟੇਜ ਐਸੀ ਆਉਂਦੀ ਹੈ ਸਿੱਖ ਸਿੱਖ ਨਹੀਂ ਰਹਿੰਦਾ, ਪਤਿਤ ਹੋ ਜਾਂਦਾ। ਉਹ ਕਦੋਂ? ਆ ਜਿਨ੍ਹਾਂ ਨੂੰ ਚਾਲੀ ਮੁਕਤੇ ਤੁਸੀਂ ਆਖਦੇ ਹੋ ਨਾ, ਕਿਰਪਾਨਾਂ ਤਾਂ ਨਹੀਂ ਸੀ ਲਾਈਆਂ ਇਹਨਾਂ, ਕੱਛਾਂ ਲਾਹ ਕੇ ਅੱਗ ਨਹੀਂ ਸੀ ਲਾਈ ਉਹਨਾਂ ਨੂੰ, ਇਹਨਾਂ ਨੇ ਕੜੇ ਖੂਹ 'ਚ ਨਹੀਂ ਸੀ ਸੁੱਟੇ, ਤਮਾਕੂ ਨਹੀਂ ਪੀਤਾ, ਪਰ ਇਸਤਰੀ ਗਮਨ ਨਹੀਂ ਕੀਤਾ, ਪਰ ਸਿੱਖ ਨਹੀਂ ਰਹੇ। ਕਿਉਂ ਨਹੀਂ ਰਹੇ? ਇਹਨਾਂ ਦਾ ਸਿਦਕ ਡੋਲ ਗਿਆ। ਜਦੋਂ ਸਿੱਖ ਦਾ ਸਿਦਕ ਡੋਲ ਜਾਏ ਨਾ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਇਹ ਕਿਸੇ ਹੋਰ ਦੇ ਸਾਹਮਣੇ ਜਾ ਕੇ ਸਿਰ ਝੁਕਾ ਦੇ, ਗੁਰੂ ਗ੍ਰੰਥ ਸਾਹਿਬ ਤੋਂ ਯਕੀਨ ਹਟਾ ਕੇ ਕਿਸੇ ਮੜ੍ਹੀ ਮਸਾਣ ਨੂੰ ਮੱਥਾ ਟੇਕਣ ਲੱਗ ਪਏ, ਪਤਿਤ ਹੈ, ਸਿੱਖ ਨਹੀਂ ਰਹਿੰਦਾ। ਇਹ ਫਿਰ ਬੇਮੁਖਾਂ ਦਾ ਟੋਲਾ, ਬੇਦਾਵੀਆਂ ਦਾ ਟੋਲਾ, ਕਈ ਸੈਂਕੜੇ ਇਹਨਾਂ ਦੀ ਗਿਣਤੀ। ਇੱਕ ਪਿੰਡ ਵਿੱਚੋਂ ਦੀ ਲੰਘੇ ਤੇ ਮਾਂ ਨੇ ਦੂਰੋਂ ਵੇਖਿਆ ਬੇਦਾਵੀਏ ਆ ਰਹੇ ਨੇ, ਗੁਰੂ ਨਾਲੋਂ ਟੁੱਟੇ ਹੋਏ ਆ ਰਹੇ ਨੇ, ਬੇਸਿਦਕੇ ਆ ਰਹੇ ਨੇ, ਕਾਇਰ ਬੁਜ਼ਦਿਲ, ਮੌਤ ਕੋਲੋਂ ਡਰਨ ਵਾਲੇ ਤੇ ਜ਼ਿੰਦਗੀ ਨੂੰ ਪਿਆਰ ਕਰਨ ਵਾਲੇ ਆ ਰਹੇ ਨੇ। ਆਪਣੇ ਅੱਠਾਂ ਕੁ ਵਰਿਆਂ ਦੇ ਕਾਕੇ ਨੂੰ ਫੜ ਕੇ ਬਾਹੋਂ ਘਸੀਟ ਕੇ ਅੰਦਰ ਬੰਦ ਕਰਕੇ ਕੁੰਡਾ ਮਾਰ ਕੇ ਬੂਹੇ ਅੱਗੇ ਖਲੋ ਗਈ। ਮਾਂ ਨੇ ਆਖਿਆ, ਬੇਟਾ ਉਹ ਆ ਰਹੇ ਨੇ ਗੁਰੂ ਨਾਲੋਂ ਟੁੱਟੇ ਹੋਏ ਬੇਦਾਵੀਏ, ਬੇਸਿਦਕੇ, ਕਾਇਰ, ਬੁਜ਼ਦਿਲ, ਪਾਮਰ, ਉਹਨਾਂ ਲੰਘਣਾ ਇਸ ਗਲੀ ਚੋਂ ਦੀ, ਮੈਨੂੰ ਡਰ ਲੱਗਦਾ ਉਹਨਾਂ ਦਾ ਪਰਛਾਵਾਂ ਪੈਣਾ ਤੇਰੇ ਤੇ, ਤੇ ਉਹਨਾਂ ਦੇ ਪਰਛਾਵੇਂ ਦਾ ਅਸਰ ਕਬੂਲ ਕੇ ਵੱਡਾ ਹੋ ਕੇ ਤੂੰ ਵੀ ਕਿਤੇ ਗੁਰੂ ਗੋਬਿੰਦ ਸਿੰਘ ਨੂੰ ਪਿੱਠ ਨਾ ਦੇ ਦੇ, ਤੂੰ ਵੀ ਕਿਤੇ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਬੇਮੁਖ ਨਾ ਹੋ ਜਾਏ। ਪੁੱਤਰਾ, ਇਹਨਾਂ ਬੇਦਾਵੀਆਂ ਨੂੰ ਲੰਘ ਜਾਣ ਦੇ, ਇਹਨਾਂ ਕਾਇਰਾਂ ਬੁਜ਼ਦਿਲਾਂ ਨੂੰ ਲੰਘ ਜਾਣ ਦੇ, ਸਿੱਖੀ ਤੋਂ ਥਿੜਕ ਗਏ ਹੋਏ ਲੋਕਾਂ ਨੂੰ ਲੰਘ ਜਾਣ ਦੇ, ਤੈਨੂੰ ਆਜ਼ਾਦ ਕਰ ਦਿਆਂਗੀ। ਬੇਦਾਵੀਆਂ ਨੇ ਸੇ ਵੇਖਿਆ, ਸੁਣਿਆ ਕਿ ਮਾਵਾਂ ਸਾਡੇ ਕੋਲੋਂ ਪੁੱਤ ਲੁਕਾਉਣ ਲੱਗ ਪਈਆਂ ਨੇ। ਜ਼ਰਾ ਕਿ ਅਗੇਰੇ ਹੋਏ, ਇੱਕ ਇਸਤਰੀ ਆਪਣੇ ਪਤੀ ਨਾਲ ਗੱਲੀਂ ਪੈ ਗਈ, ਪਤੀ ਦੇ ਤੁਸੀਂ ਮੇਰੇ ਸੁਹਾਗ ਭਾਗ ਹੋ, ਜਥਿਆਂ ਵਿੱਚ ਜਾਂਦੇ ਹੋ, ਕਈ ਕਈ ਮਹੀਨੇ ਜਥਿਆਂ ਵਿੱਚ ਰਹਿੰਦੇ ਹੋ, ਜਥਿਆਂ ਵਿੱਚ ਤੁਹਾਡੀ ਬੜੀ ਵਾਕਬੀ ਹੈ। ਇਹ ਆ ਰਿਹਾ ਗੁਰੂ ਨਾਲੋਂ ਟੁੱਟਿਆ ਹੋਇਆ ਬੇਮੁਖਾਂ ਦਾ ਟੋਲਾ, ਬੇਦਾਵੀਆਂ ਦਾ ਟੋਲਾ, ਬੇਸਿਦਕਿਆਂ ਦਾ ਟੋਲਾ, ਕਾਇਰਾਂ ਦਾ, ਮੌਤ ਕੋਲੋਂ ਡਰਨ ਵਾਲਿਆਂ ਦਾ ਟੋਲਾ। ਇਹਨਾਂ ਲੰਘਣਾ ਇਸ ਗਲੀ ਚੋਂ ਦੀ, ਤੁਹਾਡਾ ਕੋਈ ਵਾਕਫ ਨਿਕਲ ਆਇਆ, ਉਹਨੇ ਤੁਹਾਨੂੰ ਫਤਿਹ ਬੁਲਾਈ ਜਾਂ ਤੁਸਾਂ ਗਾਂਹ ਹੋ ਕੇ ਫਤਿਹ ਬੁਲਾਈ, ਉਧਰੋਂ ਉਧਰੀ ਦੋਸਤ ਪੰਜਾ ਲਿਆ। ਪਤੀ ਜੀ ਮੇਰਾ ਦਿਲ ਕੰਬਦਾ ਇਹਨਾਂ ਬੇਦਾਵੀਆਂ ਦੀ ਸੰਗਤ ਦਾ ਅਸਰ ਕਬੂਲ ਕਰਕੇ ਕਿਤੇ ਤੁਸੀਂ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪਿੱਠ ਦੇ ਕੇ ਆਪਣੀ ਕੁਲ ਨੂੰ ਕਲੰਕ ਨਾ ਲਾ ਬਹੋ, ਲਾਂਭੇ ਹੋ ਜਾਓ, ਇਹਨਾਂ ਬੇਦਾਵੀਆਂ ਨੂੰ ਲੰਘ ਜਾਣ ਦਿਓ, ਇਹਨਾਂ ਮਨਮੁਖਾਂ ਨੂੰ ਲੰਘ ਜਾਣ ਦਿਓ। ਬੇਦਾਵੀਆਂ ਨੇ ਗੱਲ ਸੁਣੀ, ਮਨ ਤੇ ਸੱਟ ਵੱਜੀ, ਜ਼ਰਾ ਕੁ ਅਗੇਰੇ ਹੋਏ ਤੇ ਮਾਂ ਭਾਗੋ ਆ ਗਈ, ਬ੍ਰਹਮ ਗਿਆਨਣ ਮਾਂ ਭਾਗੋ। ਜਿਸ ਵੇਲੇ ਮਾਂ ਭਾਗੋ ਨੂੰ ਸਾਰਾ ਪੰਥ ਮਾਂ ਭਾਗੋ ਆਂਦਾ ਸੀ ਨਾ, ਉਦੋਂ ਭਾਗੋ ਦੀ ਉਮਰ ਪੈਂਤੀਆਂ ਵਰਿਆਂ ਦੀ ਸੀ, ਕੜਕਵੀਂ ਜਵਾਨੀ ਸੀ, ਕੜਕਵੀਂ ਜਵਾਨੀ, ਠਾਠਾਂ ਮਾਰਦੀ ਜਵਾਨੀ। ਤੇ ਉਹਨਾਂ ਜਵਾਨੀ ਦੇ ਦਿਨਾਂ 'ਚ ਸਾਰਾ ਪੰਥ ਭਾਗੋ ਨੂੰ ਮਾਂ ਆਂਦਾ ਸੀ। ਐਡਾ ਚਾਲ ਚੱਲਣ ਉੱਚਾ, ਏਡੀ ਆਤਮਿਕ ਅਵਸਥਾ ਉੱਚੀ, ਏਡੀ ਨੇਮਣ ਪ੍ਰੇਮਣ ਮਾਈ ਭਾਗੋ ਸਾਹਮਣੇ ਆ ਗਈ, ਸ਼ੇਰਨੀ ਬਣ ਕੇ ਆ ਗਈ, ਤਾਬ ਨਾ ਝੱਲੀ ਗਈ। ਕਾਇਰੋ, ਬੁਜ਼ਦਿਲੋ, ਡਰਪੋਕੋ, ਮੱਥੇ ਉੱਤੇ ਕਲੰਕ ਲਾ ਕੇ ਆ ਗਏ ਹੋ, ਸਿੱਖੀ ਨੂੰ ਲਾਜ ਲਾ ਕੇ ਆ ਗਏ ਹੋ। ਦੇ ਦਿਓ ਤਲਵਾਰਾਂ ਸਾਨੂੰ, ਪਾ ਲਓ ਸਲਵਾਰਾਂ ਆਪਣੇ ਤੇੜ, ਅੰਦਰ ਬਹਿ ਕੇ ਚਰਖੇ ਕੱਤਿਆ ਕਰੋ। ਜਿਹੜਾ ਤੁਸਾਂ ਸਿੱਖੀ ਨੂੰ ਕਾਲਾ ਦਾਗ ਲਾਇਆ, ਇਸ ਨੂੰ ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਪੁੱਤਰੀਆਂ ਆਪਣੇ ਖੂਨ ਨਾਲ ਧੋਣਗੀਆਂ, ਆਪਣੇ ਖੂਨ ਨਾਲ ਇਹ ਦਾਗ ਲਾਉਣਗੀਆਂ। ਨਾਮ ਰਸੀਆ ਮਾਈ ਭਾਗੋ, ਉਹਦੇ ਬਚਨ ਸੁਣ ਸੁਣ ਕੇ ਇਹਨਾਂ ਬੇਦਾਵੀਆਂ ਦਾ ਮਨ ਪਸੀਜ ਗਿਆ ਭਈ ਐਸੇ ਜੀਵਨ ਨਾਲੋਂ ਮਰ ਜਾਣਾ ਚੰਗਾ। ਕਿਆ ਰੱਖਿਆ ਸੀ ਜ਼ਿੰਦਗੀ 'ਚ, ਮੁੜ ਪਏ, ਚਲੋ ਗੁਰੂ ਗੋਬਿੰਦ ਸਿੰਘ ਸਾਹਿਬ ਕੋਲੋਂ ਮਾਫੀ ਮੰਗ ਆਈਏ, ਦਿਆਲੂ ਬਾਪੂ ਹੈ, ਬਖਸ਼ ਦੇਗਾ। ਜਦੋਂ ਇਹ ਮੁੜ ਕੇ ਆਏ ਨੇ ਸਰਕਾਰ, ਉਦੋਂ ਖਦਰਾਣੇ ਦੀ ਢਾਬ ਉੱਤੇ ਦੇਸ਼ ਦੇ ਵਿਰੋਧੀਆਂ ਨਾਲ ਜੰਗ ਲੜ ਰਹੇ ਸਨ। ਖਦਰਾਣੇ ਦੀ ਢਾਬ ਦੇ ਚਾਰ ਚਫੇਰੇ ਰੇਤ ਦੇ ਬੜੇ ਬੜੇ ਉੱਚੇ ਟਿੱਲੇ, ਇੱਕ ਟਿੱਲੇ ਉੱਤੇ ਸਰਕਾਰ ਬੈਠੇ ਸਨ। ਸੱਜੇ ਹੱਥ ਤੱਤ ਖਾਲਸਾ ਲੜ ਰਿਹਾ ਸੀ, ਖੱਬੇ ਹੱਥ ਵੱਲੋਂ ਇਹ ਬੇਦਾਵੀਆਂ ਦਾ ਟੋਲਾ। ਇਹਨਾਂ ਨੇ ਵੇਖਿਆ ਇੱਕ ਹੋਰ ਦੁਸ਼ਮਣਾਂ ਦਾ ਜਥਾ, ਇੱਕ ਹੋਰ ਦੁਸ਼ਮਣਾਂ ਦਾ ਟੋਲਾ ਜਿਹੜਾ ਖੱਬੇ ਹੱਥ ਵੱਲੋਂ ਤੱਤ ਖਾਲਸੇ ਉੱਤੇ ਹਮਲਾ ਕਰਨਾ ਚਾਹੁੰਦਾ ਸੀ। ਬੇਦਾਵੀਆਂ ਨੇ ਵੇਖ ਕੇ ਸੋਚਿਆ ਮਾਫੀ ਫੇਰ ਮੰਗ ਲਾਂਗੇ, ਪਹਿਲਾਂ ਇਸ ਦੁਸ਼ਮਣਾਂ ਦੇ ਟੋਲੇ ਨੂੰ ਰੋਕ ਲਿਆ ਜਾਏ ਤਾਂ ਕਿ ਇਹ ਤੱਤ ਖਾਲਸੇ ਉੱਤੇ ਹਮਲਾ ਨਾ ਕਰ ਸਕੇ।
ਖੱਬੇ ਪਾਸੇ ਬੇਦਾਵੀਏ ਲੜ ਰਹੇ ਸਨ, ਸੱਜੇ ਪਾਸੇ ਤਤ ਖਾਲਸਾ ਲੜ ਰਿਹਾ ਸੀ ਤੇ ਕਲਗੀ ਵਾਲਾ ਬਾਪੂ ਟਿੱਲੇ ਤੇ ਬੈਠਾ ਦੋਹੀਂ ਪਾਸੇ ਵੇਖ ਰਿਹਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਜੀਵਨ ਵਿੱਚ ਐਸੇ ਪੜਾਅ ਆਏ ਨੇ, ਐਸੇ ਮਰਹਲੇ ਆਏ ਨੇ ਜਦੋਂ ਸਰਕਾਰ ਨੂੰ ਦੋਹੀਂ ਪਾਸੇ ਵੇਖਣਾ ਪਿਆ। ਇੱਕ ਉਸ ਵੇਲੇ ਜਦੋਂ ਖੁਸ਼ੀ ਨਾਲ ਕੁਰਬਾਨੀਆਂ ਦੇਣ ਚੱਲੇ, ਜੋੜੀ ਇਸ ਪਾਸੇ ਜੋੜੀ ਉਸ ਪਾਸੇ। ਹੈ ਸੀ ਖਿੱਚ ਸਰਕਾਰ ਨੂੰ ਉਸ ਵੇਲੇ, ਥੋੜੀ ਇਸ ਪਾਸੇ ਥੋੜੀ ਉਸ ਪਾਸੇ। ਐ ਪਰ ਕੋਈ ਵੀ ਆਖ ਨਾ ਸਕਦਾ ਏ ਕਿ ਜੋੜੀ ਇਸ ਪਾਸੇ ਤੋੜੀ ਉਸ ਪਾਸੇ, ਸਗੋਂ ਚਾਰੇ ਫਰਜ਼ੰਦ ਕੁਹਾਏ ਕੇ ਤੇ ਤੋੜੀ ਇਸ ਪਾਸੇ ਜੋੜੀ ਉਸ ਪਾਸੇ। ਆਪਣੇ ਚਾਰੇ ਕਾਕੇ ਕੁਰਬਾਨ ਕਰਕੇ ਦੁਨੀਆ ਨਾਲੋਂ ਤੋੜੀ ਤੇ ਸਤਨਾਮ ਸ੍ਰੀ ਵਾਹਿਗੁਰੂ ਨਾਲ ਜੋੜੀ, ਵਾਹਿਗੁਰੂ ਨਾਲ ਪੀਡੀ ਗੰਢ ਪਾਈ। ਅੱਜ ਵੀ ਸਰਕਾਰ ਟਿੱਲੇ ਉੱਤੇ ਬੈਠੇ ਦੋਹੀਂ ਪਾਸੇ ਵੇਖ ਰਹੇ ਨੇ, ਗਦਗਦ ਹੋ ਰਹੇ ਨੇ। ਭਾਈ ਮਹਾਂ ਸਿੰਘ ਨੇ ਲੜਦਿਆਂ ਲੜਦਿਆਂ ਪੈਂਤੜਾ ਬਦਲਿਆ, ਜ਼ਰਾ ਕੁ ਨਜ਼ਰ ਉਚੇਰੀ ਹੋਈ, ਰੇਤ ਦੇ ਟਿੱਲੇ ਉੱਤੋਂ ਕਲਗੀਆਂ ਵਾਲੇ ਬਾਪੂ ਦੀ ਕਲਗੀ ਚਮਕਦੀ ਨਜ਼ਰ ਆਈ ਤੇ ਮਹਾਂ ਸਿੰਘ ਗਦਗਦ ਹੋ ਗਿਆ। ਬੇਦਾਵੀਆ ਹਾਂ, ਬੇਮੁਖ ਹਾਂ, ਸਿਦਕੋਂ ਡੋਲ ਗਿਆ ਹੋਇਆ ਹਾਂ, ਕਾਇਰ ਹਾਂ, ਬੁਜ਼ਦਿਲ ਹਾਂ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚਾ ਪਾਤਸ਼ਾਹ ਮੇਰੇ ਕੌਤਕ ਨੂੰ ਵੇਖ ਰਿਹਾ, ਖੌਰਾ ਕਿਸੇ ਕਰਤੱਵ ਉੱਤੇ ਰੀਝ ਕੇ ਮਾਫ ਕਰ ਦੇ, ਖੌਰਾ ਕਿਸੇ ਗੱਲ ਉੱਤੇ ਪਸੀਜ ਕੇ ਕੰਠ ਨਾਲ ਲਾ ਲੈ। ਦੋਹੀਂ ਪਾਸੇ ਜੰਗ ਹੁੰਦਾ ਰਿਹਾ, ਤਲਵਾਰਾਂ ਚੱਲਦੀਆਂ ਰਹੀਆਂ, ਭਾਲਿਆਂ ਦੇ ਵਾਲ ਢਾਲਾਂ ਉੱਤੇ ਰੋਕੇ ਜਾਂਦੇ ਰਹੇ, ਵੱਢੀਆਂ ਹੋਈਆਂ ਸਿਰੀਆਂ ਲਹੂ ਮਿੱਝ ਦੇ ਘਾਣ ਵਿੱਚ ਕੱਛੂ ਕੰਮਿਆਂ ਦੀਆਂ ਖੋਪਰੀਆਂ ਵਾਂਗੂ ਤਰ ਰਹੀਆਂ ਸਨ। ਅਧਮੋਏ ਪਾਣੀ ਪਾਣੀ ਕੂਕ ਰਹੇ ਸਨ। ਜਿਨ੍ਹਾਂ ਦੇ ਸਿਰ ਕੱਟੇ ਗਏ ਸਨ ਉਹ ਮੁਲਕ ਅਦਮ ਦੇ ਰਾਹੀ ਬਣ ਗਏ, ਛੱਡ ਗਏ ਇਸ ਦੁਨੀਆ ਨੂੰ, ਚਲੇ ਗਏ ਪਰਲੋਕ ਵਿੱਚ। ਜਿਧਰ ਦੇਖਤੇ ਹੈਂ ਜਹਾਂ ਦੇਖਤੇ ਹੈਂ, ਚਲਾ ਚਲ ਕਾ ਸ਼ੋਰੋ ਫਗਾਂ ਦੇਖਤੇ ਹੈਂ। ਜੋ ਆਇਆ ਯਹਾਂ ਪਰ ਉਹ ਰਹਿਨੇ ਨ ਪਾਇਆ, ਸਭੀ ਕੂਚ ਕਰਤੇ ਮੀਆਂ ਦੇਖਤੇ ਹੈਂ। ਹੈ ਆਬਾਦ ਦੁਨੀਆ ਕਾ ਆਲਮ ਇਹ ਕੈਸਾ, ਨਾ ਰਹਤੀ ਯਹਾਂ ਜਿਸਮੋ ਜਾਨ ਦੇਖਤੇ ਹੈਂ। ਜੋ ਰੱਖਤੇ ਥੇ ਲਾਖੋਂ ਖਜ਼ਾਨੇ ਨਿਹਾ ਮੇਂ, ਚਲੇ ਹਾਥ ਖਾਲੀ ਅਯਾਂ ਦੇਖਤੇ ਹੈਂ। ਤਿਆਰੀ ਕਰੋ ਤੁਮ ਵੀ ਐ ਬੁਲਬੁਲੇ ਦਿਲ, ਗਈ ਹੈ ਬਹਾਰ ਅਬ ਖਿਜ਼ਾਂ ਦੇਖਤੇ ਹੈਂ। ਤੁਰ ਗਏ, ਲੱਦ ਗਏ, ਕੂਚ ਕਰ ਗਏ ਇਸ ਦੇਸ਼ ਤੋਂ।
ਹਾਹਾਕਾਰ ਮਚੀ ਹੋਈ ਸੀ। ਕਿਰਪਾਨਾਂ ਸੂਰਮਿਆਂ ਦੀਆਂ ਲਹੂ ਮਿੱਝਦੀ ਧਰਤੀ ਵਿੱਚ ਬਿਜਲੀ ਵਾਂਗੂ ਚਮਕ ਰਹੀਆਂ ਸਨ। ਦਿਨ ਬੀਤ ਗਿਆ, ਮਹਾਂ ਸਿੰਘ ਜਾਨ ਤੋੜ ਕੇ ਲੜਿਆ, ਜ਼ਖਮ ਵਧੇਰੇ ਲੱਗ ਗਏ, ਨਿਢਾਲ ਹੋ ਕੇ ਡਿੱਗ ਪਿਆ ਮੈਦਾਨੇ ਜੰਗ ਵਿੱਚ। ਉਧਰੋਂ ਸੂਰਜ ਦੇਵਤਾ ਨੇ ਘਾਲਣਾ ਘਾਲੀ ਦੀ ਵੇਖ ਕੇ ਸ਼ਰਮ ਭਰੀ ਰਾਤ ਦੀ ਕਾਲੀ ਚਾਦਰ ਆਪਣੇ ਚਿਹਰੇ ਤੇ ਓੜ੍ਹ ਲਈ, ਲਹਿੰਦੇ ਪਾਸੇ ਨੂੰ ਮੂੰਹ ਕਰ ਲਿਆ। ਲੜਾਈ ਬੰਦ ਹੋ ਗਈ, ਚਿੱਟੇ ਝੰਡੇ ਖੜੇ ਹੋ ਗਏ, ਆਪਣੇ ਆਪਣੇ ਮੁਰਦਿਆਂ ਨੂੰ ਸਾਂਭਣਾ ਸੀ। ਕਲਗੀ ਵਾਲੇ ਬਾਪੂ ਨੇ ਆਖਿਆ, ਸੱਜੇ ਹੱਥ ਵਾਲੇ ਫਿਰ ਵੇਖਾਂਗੇ, ਪਹਿਲਾਂ ਖੱਬੇ ਹੱਥ ਵਾਲੇ ਵੇਖੋ, ਇਹ ਕੌਣ ਸਨ ਕੌਣ ਸਨ ਜੋ ਮੇਰੀ ਮਦਦ ਲਈ ਆ ਗਏ, ਇਹ ਕਿਹੜੇ ਪਰਉਪਕਾਰੀ ਸਨ ਜਿਹੜੇ ਮੇਰੀ ਇਮਦਾਦ ਲਈ ਆ ਗਏ। ਇਹ ਕਿਤੇ ਅਰਸ਼ਾਂ ਤੋਂ ਫਰਿਸ਼ਤੇ ਉਤਰ ਆਏ ਨੇ, ਇਹ ਕਿਤੇ ਇੰਦਰ ਦੇ ਦਰਬਾਰ ਵਿੱਚੋਂ ਤਲਵਾਰਾਂ ਲੈ ਕੇ ਆ ਗਏ ਨੇ, ਕੌਣ ਨੇ? ਸਿੱਖੋ, ਪਹਿਲਾਂ ਖੱਬੇ ਹੱਥ ਵਾਲੇ ਵੇਖੋ। ਅੱਗੇ ਕਲਗੀ ਵਾਲਾ ਬਾਪੂ ਸੀ, ਪਿੱਛੇ ਸੇਵਾਦਾਰ ਸਨ। ਜਿਸ ਵੇਲੇ ਖੱਬੇ ਪਾਸੇ ਵਾਲੇ ਮੈਦਾਨ ਜੰਗ ਦੇ ਐਨ ਵਿੱਚ ਪਹੁੰਚ ਗਏ, ਲਹੂ ਮਿੱਝਦੀ ਧਰਤੀ ਵਿੱਚ ਪਹੁੰਚ ਗਏ, ਜਿੱਥੇ ਹਾਏ ਹਾਏ ਦੀ ਆਵਾਜ਼ ਆ ਰਹੀ ਸੀ ਉੱਥੇ ਪਹੁੰਚ ਗਏ। ਤੇ ਗਰੀਬ ਨਵਾਜ਼ ਗੁਰੂ ਗੋਬਿੰਦ ਸਿੰਘ ਸਾਹਿਬ ਨਜ਼ਰ ਮਾਰ ਕੇ ਵੇਖਿਆ, ਸੋਚੀਂ ਪੈ ਗਏ, ਬੇਦਾਵੀਏ ਨੇ, ਬੇਸਿਦਕੇ ਨੇ, ਬੇਯਕੀਨੇ ਨੇ, ਵੇਲੇ ਸਿਰ ਧੋਖਾ ਦੇਣ ਵਾਲੇ ਖੁਦ ਗਰਜ਼ ਨੇ, ਸਿਦਕੀ ਸਿੱਖੀ ਦੇ ਰਸਤੇ ਨੂੰ ਛੱਡ ਚੁੱਕੇ ਨੇ। ਕੀ ਇਹਨਾਂ ਨੂੰ ਮੈਂ ਬਖਸ਼ ਦਿਆਂ? ਕੀ ਇਹਨਾਂ ਤੇ ਰਹਿਮ ਕਰ ਦਿਆਂ? ਕੀ ਮੈਂ ਇਹਨਾਂ ਨੂੰ ਕੰਠ ਨਾਲ ਲਾ ਲਾਂ? ਸੋਚ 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 ਕੇ ਗਰੀਬ ਨਵਾਜ਼ ਦੀਆਂ ਨੇਤਰਾਂ ਦੀਆਂ ਸਿੱਪੀਆਂ ਵਿੱਚੋਂ ਦੋ ਮੋਤੀ ਡਿੱਗ ਪਏ ਤੇ ਸਾਹਿਬ ਸੱਚੇ ਪਾਤਸ਼ਾਹ ਕਿਸੇ ਰੰਗ ਵਿੱਚ ਆ ਗਏ, ਬਖਸ਼ਿਸ਼ ਦੇ ਦਰਵਾਜ਼ੇ ਅੱਗੇ ਪਹੁੰਚ ਗਏ, ਰਹਿਮਤ ਦੇ ਘਰ ਵਿੱਚ ਆ ਕੇ ਕਹਿਣ ਲੱਗੇ, ਮੈਂ ਮਾਫ ਕਰ ਦਿਆਂਗਾ, ਮੈਂ ਛਿਮਾ ਕਰ ਦਿਆਂਗਾ, ਮੈਂ ਇਹਨਾਂ ਨੂੰ ਕੰਠ ਨਾਲ ਲਾ ਲਾਂਗਾ। ਮੇਰੇ ਵੱਡੇ ਵਡੇਰੇ ਮੇਰੇ ਵਾਸਤੇ ਲਿਖ ਕੇ ਛੱਡ ਗਏ ਹੋਏ ਨੇ, ਜੈਸੇ ਬਾਲਕ ਭਾਏ ਸੁਭਾ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬੌੜ ਪਿਤਾ ਗਲ ਲਾਵੇ ਪਿਆਰੇ, ਬੌੜ ਪਿਤਾ ਗਲ ਲਾਵੇ, ਬੌੜ ਪਿਤਾ ਗਲ ਲਾਵੇ ਪਿਆਰੇ, ਬੌੜ ਪਿਤਾ ਗਲ ਲਾਵੇ, ਬੌੜ ਪਿਤਾ
ਗਲ ਲਾਵੇ ਪਿਆਰੇ, ਬੌੜ ਪਿਤਾ ਗਲ ਲਾਵੇ, ਬੌੜ ਪਿਤਾ ਗਲ ਲਾਵੇ ਪਿਆਰੇ, ਕੌਣ ਪਿਤਾ ਗਲ ਲਾਵੇ।
ਆਹਾ ਹਾ ਹਾ ਹਾ। ਕੀ ਹੋਇਆ? ਮਾਂ ਦਾ ਕੱਚਾ ਦੁੱਧ ਪੀਤਾ ਸੀ, ਭੁੱਲਣ ਹਾਰ ਸੀ, ਭੁੱਲ ਗਏ ਨੇ। ਮੈਂ ਜਿਹੜੀ ਚੌਥੀ ਪੁਸਤਕ ਲਿਖੀ ਹੈ ਨਾ, ਮਨੁੱਖਤਾ ਦਾ ਚਾਨਣ, ਉਹਦੇ ਵਿੱਚ ਤੁਹਾਨੂੰ ਜ਼ਿਕਰ ਮਿਲਿਆਗਾ। ਉਹਨਾਂ ਬੇਦਾਵੀਆਂ ਵੱਲੋਂ ਹੋ ਕੇ ਚਾਰ ਕੁ ਲਕੀਰਾਂ ਮੈਂ ਵਾਹੀਆਂ ਨੇ ਕਿ ਮੇਰੇ ਸੁੰਦਰ ਸੱਧਰਾਂ ਦੇ ਬੂਟੇ ਨੂੰ ਇੱਕ ਫਲ ਅਨੋਖਾ ਲਾ ਜਾਵੀਂ, ਇਹ ਭੁੱਲ ਗਿਆ ਹੈ ਭੁੱਲਣ ਹਾਰ ਜੋਹਰੀ, ਹੋ ਪਰਮ ਪਿਤਾ ਸਮਝਾ ਜਾਵੀਂ। ਵੇ ਅਰਸ਼ੀ ਚੰਨਾ ਚਮਕਦਿਆ, ਘਰ ਮੇਰੇ ਚਾਨਣ ਪਾ ਜਾਵੀਂ, ਮੁੱਦਤਾਂ ਦੀ ਪੱਤਝੜ ਹੋ ਗਈ ਏ, ਆ ਫੇਰ ਬਹਾਰ ਬਣਾ ਜਾਵੀਂ। ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਬਖਸ਼ ਦਿਆਂਗਾ, ਮਾਫ ਕਰ ਦਿਆਂਗਾ। ਲਹੂ ਮਿੱਝਦੀ ਧਰਤੀ ਵਿੱਚ ਬਹਿ ਗਏ, ਚੌਕੜਾ ਮਾਰ ਲਿਆ, ਆਪਣੇ ਜਾਮੇ ਵੱਲ ਨਹੀਂ ਵੇਖਿਆ। ਇੱਕ ਸਿਰ ਦਾ ਸਿੱਖ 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 ਦਾ ਸਿਰ ਚੁੱਕਿਆ, ਗੋਦ ਵਿੱਚ ਰੱਖਿਆ, ਮੂੰਹ ਤੇ ਹੱਥ ਧਰਿਆ, ਅੰਦਰੋਂ ਕੋਈ ਹਵਾ ਨਹੀਂ ਆਈ। ਉਹਨੂੰ ਮੁਰਦਾ ਜਾਣ ਕੇ ਕਹਿਣ ਲੱਗੇ, ਮੇਰਾ ਪੰਜ ਹਜ਼ਾਰੀ। ਦੂਜੇ ਨੂੰ ਮੁਰਦਾ ਵੇਖ ਕੇ ਕਹਿਣ ਲੱਗੇ, ਮੇਰਾ ਦਸ ਹਜ਼ਾਰੀ। ਤੀਜੇ ਨੂੰ ਮੁਰਦਾ ਵੇਖ ਕੇ ਕਹਿਣ ਲੱਗੇ, ਮੇਰਾ ਪੰਦਰਾਂ ਹਜ਼ਾਰੀ। ਰੁਤਬੇ ਦਿੰਦੇ ਦਿੰਦੇ ਦਿੰਦੇ, ਰਹਿਮਤਾਂ ਵੰਡਦੇ ਵੰਡਦੇ, ਬਖਸ਼ਿਸ਼ਾਂ ਦਾ ਮੀਂਹ ਬਰਸਾਉਂਦੇ ਬਰਸਾਉਂਦੇ ਭਾਈ ਮਹਾਂ ਸਿੰਘ ਲਾਗੇ ਪਹੁੰਚ ਗਏ। ਸਿਰ ਚੁੱਕਿਆ, ਆਪਣੀ ਗੋਦ 'ਚ ਰੱਖਿਆ, ਮੂੰਹ ਤੇ ਹੱਥ ਰੱਖ ਕੇ ਵੇਖਿਆ, ਅੰਦਰੋਂ ਗਰਮ ਹਵਾ ਆਈ। ਉਹਨੂੰ ਜਿਉਂਦਾ ਜਾਣ ਕੇ ਸਰਕਾਰ ਗੱਲੀਂ ਪੈ ਗਏ, ਮਹਾਂ ਸਿੰਘਾ ਤੂੰ ਤੁਰ ਚੱਲਿਆ, ਤੂੰ ਕੂਚ ਕਰਨ ਵਾਲਾ ਹੈ, ਬਦਨ ਦੇ ਲਹੂ ਨੇ ਤੈਨੂੰ ਜਵਾਬ ਦੇ ਦਿੱਤਾ, ਜ਼ਖਮ ਤੈਨੂੰ ਬਹੁਤ ਔਰ ਘਣੇ ਲੱਗ ਗਏ ਨੇ ਗਹਿਰੇ। ਮਹਾਂ ਸਿੰਘਾ ਕੋਈ ਆਖਰੀ ਤਮੰਨਾ ਹੈ ਈ? ਕੋਈ ਆਖਰੀ ਤੇਰੀ ਇੱਛਾ ਹੈ? ਕੋਈ ਆਖਰੀ ਤੇਰਾ ਸੰਕਲਪ ਹੈ? ਮਹਾਂ ਸਿੰਘਾ ਕੁਝ ਮੰਗਣਾ ਈ? ਮਹਾਂ ਸਿੰਘਾ ਕੁਝ ਚਾਹੀਦਾ ਈ? ਮਹਾਂ ਸਿੰਘਾ ਮੈਂ ਤੈਨੂੰ ਮੱਖਣ ਖਵਾਲੇ, ਮਹਾਂ ਸਿੰਘਾ ਮੈਂ ਤੈਨੂੰ ਸ਼ਹਿਦ ਚਟਾਏ, ਮਹਾਂ ਸਿੰਘਾ ਮੈਂ ਤੈਨੂੰ ਪਿਆਰ ਦੀ ਨਜ਼ਰ ਨਾਲ ਵੇਖਿਆ, ਕੀ ਹੋਇਆ ਤੂੰ ਸਿਦਕੋਂ ਡੋਲ ਗਿਓ, ਬੇਦਾਵਾ ਲਿਖ ਕੇ ਆ ਗਿਓ? ਮੇਰਾ ਪਿਆਰ ਤੇਰੇ ਨਾਲੋਂ ਅਜੇ ਵੀ ਨਹੀਂ ਟੁੱਟਿਆ, ਕੁਝ ਮੰਗ ਲੈ, ਕਲਪਦਾ ਹੀ ਨਾ ਚਲਿਆ ਜਾਈਂ, ਮੈਂ ਤੈਨੂੰ ਸੁਰਖ ਰੂਹੀ ਨਾਲ ਭੇਜਣਾ ਚਾਹੁੰਦਾ। ਮਹਾਂ ਸਿੰਘਾ ਦੱਸ ਕੁਝ ਚਾਹੀਦਾ? ਤੇ ਮਹਾਂ ਸਿੰਘ ਨੇ ਬੇਹੋਸ਼ੀ ਦੇ ਆਲਮ ਵਿੱਚ ਆਵਾਜ਼ ਨਾ ਪਛਾਣੀ, ਕੋਈ ਜਵਾਬ ਨਾ ਦਿੱਤਾ।
ਸਾਹਿਬਾਂ ਨੇ ਫਿਰ ਦੂਸਰੀ ਵਾਰਾਂ ਪੁੱਛਿਆ, ਜ਼ਰਾ ਆਵਾਜ਼ ਕੰਨਾਂ ਵਿੱਚ ਪਈ ਤੇ ਮਹਾਂ ਸਿੰਘ ਕਹਿਣ ਲੱਗਾ, ਮੇਰੇ ਵਰਗੇ ਗੁਨਾਹਗਾਰ ਤੇ ਰਹਿਮਤ ਕਰਨ ਵਾਲੇ ਅਰਸ਼ੀ ਫਰਿਸ਼ਤਿਆ, ਜੇ ਅੰਤ ਦੇ ਵੇਲੇ ਕੋਈ ਆ ਗਿਆ ਹੈ, ਜੇ ਕੋਈ ਰਹਿਮਤ ਕਰਨ ਵਾਲਾ ਰਹਿਮਤ ਦਾ ਬੱਦਲ ਅੰਤ ਦੇ ਵੇਲੇ ਆ ਗਿਆ ਹੈ, ਜੇ ਮੇਰੇ ਵਰਗੇ ਖੁਦ ਗਰਜ਼, ਮੇਰੇ ਵਰਗੇ ਕਾਇਰ ਔਰ ਪਾਂਬਰ ਉੱਤੇ ਦਇਆ ਕਰਨ ਵਾਸਤੇ ਕੋਈ ਦਿਆਲੂ ਬਣ ਕੇ ਜੇ ਆ ਗਿਆ ਹੈ ਨਾ, ਪਰਉਪਕਾਰੀਆ, ਓ ਰੇਤ ਦੇ ਟਿੱਬੇ ਉੱਤੇ ਕਲਗੀ ਵਾਲਾ ਮਾਹੀ ਬੈਠਾ ਹੀ, ਦਸਵਾਂ ਬਾਪੂ ਬੈਠਾ ਹੀ, ਗੁਜਰੀ ਦਾ ਦੁਲਾਰਾ ਬੈਠਾ ਹੀ, ਪੰਥ ਦਾ ਵਾਲੀ, ਜਾ ਉਹਦੇ ਕੰਨਾਂ ਵਿੱਚ ਮੇਰੀ ਇੱਕ ਗੱਲ ਪਾ ਦੇ ਜਾ ਕੇ। ਉਹਨੂੰ ਜਾ ਕੇ ਆਖੀ, ਮਹਾਂ ਸਿੰਘ ਕਹਿੰਦਾ ਮੇਰੀ ਕਾਇਆ ਚੋਂ ਜਾਨ ਨਿਕਲ ਗਈ ਏ, ਅੱਖਾਂ ਵਿੱਚ ਆ ਕੇ ਤਾਂਘ ਦਾ ਰੂਪ ਬਣ ਕੇ ਬੈਠੀ ਏ, ਤੇਰੇ ਦਰਸ਼ਨਾਂ ਨੂੰ ਉਡੀਕਦੀ ਹੋਈ ਮੇਰੀ ਜਾਨ ਅੱਖਾਂ ਵਿੱਚ ਨਜ਼ਰ ਬਣ ਕੇ ਤਾਂਘ ਬਣ ਕੇ ਬੈਠੀ ਏ। ਬੇਨਤੀ ਕਰਦਾ ਹੈ ਮਹਾਂ ਸਿੰਘ ਮੈਨੂੰ ਦਰਸ਼ਨ ਦੇ ਜਾ। ਜਾ ਰੇਤ ਦੇ ਟਿੱਲੇ ਉੱਤੇ ਬੈਠੇ ਪਰਉਪਕਾਰੀ ਬਾਪੂ ਨੂੰ ਕਹਿ ਦੇ, ਉਹਨੂੰ ਜਾ ਕੇ ਆਖੀ ਮਹਾਂ ਸਿੰਘ ਕਹਿੰਦਾ ਸੀ ਮੈਂ ਜਿੰਦ ਰੋਕੀ ਏ ਨੈਣੀ ਅੜਿਆ ਵਾਸਤੇ ਤੇਰੇ, ਮੈਂ ਸਾਰੀ ਜਾਨ ਦੌੜੀ ਜਾਂਦੀ ਅੱਖਾਂ ਵਿੱਚ ਤਾਂਘ ਦਾ ਰੂਪ ਬਣਾ ਕੇ ਤੇਰੇ ਵਾਸਤੇ ਰੋਕ ਕੇ ਰੱਖੀ ਏ, ਜਿੰਦ ਰੋਕੀ ਏ ਨੈਣੀ ਮੈਂ ਵਾਸਤੇ ਤੇਰੇ, ਜੇ ਆਉਣਾ ਹੀ ਤੇ ਅਟਕੇ ਨਹੀਂ ਜਾਏ ਅਗੇਰੇ। ਐ ਮਾਲਕਾ, ਮਹਾਂ ਸਿੰਘ ਕਹਿੰਦਾ ਸੀ ਜੇ ਦਰਸ਼ਨ ਦੇਣੇ ਨਹੀਂ ਤੇ ਜਿੰਦ ਖਲੋਤੀ ਰਹੇ, ਨਹੀਂ ਤੇ ਅੱਗੇ ਚਲੀ ਜਾਏ। ਪਰਉਪਕਾਰੀਆ, ਜੇ ਮੇਰੀ ਆਖਰੀ ਤਮੰਨਾ ਪੂਰੀ ਕਰਨ ਵਾਲਾ ਕੋਈ ਪਹੁੰਚ ਗਿਆ ਤੇ ਜਾ ਕਲਗੀ ਵਾਲੇ ਬਾਪੂ ਨੂੰ ਰੇਤ ਦੇ ਟਿੱਲੇ ਉੱਤੇ ਕਹਿ ਦੇ, ਮਹਾਂ ਸਿੰਘ ਕਹਿੰਦਾ ਹੈ ਦਰ ਤੇਰੇ ਤੇ ਜੋ ਜੋ ਆਇਆ ਖਾਲੀ ਮੂਲ ਨਾ ਮੁੜਿਆ, ਨਦੀਆਂ ਨਾਲੇ ਸੁੱਕ ਸੁੱਕ ਜਾਂਦੇ ਸਾਗਰ ਮੂਲ ਨਾ ਥੁੜਿਆ, ਮੈਂ ਵੀ ਝੋਲੀ ਅੱਡ ਖਲੋਤਾ ਖੈਰ ਕਿਰਪਾ ਕਰ ਪਾਵੀਂ, ਮੈਂ ਇਹੋ ਮੰਗਾਂ ਕੁਝ ਹੋਰ ਨਾ ਮੰਗਾਂ, ਮੈਨੂੰ ਦਰਸ਼ਨ ਆਣ ਦਿਖਾਵੀਂ। ਤਨ ਤੜਪੇ ਮਨ ਮਿਲਿਆ ਲੋੜੇ, ਮੇਰੇ ਵੇਖ ਨੈਣਾਂ ਦੇ ਬਰਸਣ ਨੂੰ, ਦੂਰ ਕਰੋ ਖਸਮਾਨਾ ਪਿਆਰੇ, ਰਹਿਮ ਕਰੋ ਖਸਮਾਨਾ ਪਿਆਰੇ, ਦੂਰ ਕਰੋ ਇਸ ਤਰਸਣ ਨੂੰ, ਮੇਰਾ ਤਰਸੇਵਾਂ ਮੁਕਾ ਦੇ। ਮਹਾਂ ਸਿੰਘ ਨੇ ਬੇਨਤੀ ਕੀਤੀ, ਪਰਉਪਕਾਰੀਆ ਜਾ ਰੇਤ ਦੇ ਟਿੱਲੇ ਉੱਤੇ ਮੇਰਾ ਸੁਨੇਹਾ ਦੇ ਦੇ, ਬੈਠਾ ਹੀ ਕਲਗੀ ਵਾਲਾ ਪੰਥ ਦਾ ਵਾਲੀ। ਤੇ ਕਲਗੀ ਵਾਲਿਆਂ ਨੇ ਪਛਾਣ ਲਿਆ, ਮਹਾਂ ਸਿੰਘ ਨੇ ਮੈਨੂੰ ਨਹੀਂ ਸੁਣਾਤਾ, ਮੈਨੂੰ ਨਹੀਂ ਪਛਾਣਿਆ। ਕੱਪੜੇ ਦੀ ਮਸ਼ਕ ਚੋਂ ਪਾਣੀ ਕੱਢਿਆ, ਮਹਾਂ ਸਿੰਘ ਦਾ ਮੂੰਹ ਧੋਤਾ, ਇਹਦੇ ਹਲਕ ਵਿੱਚ ਦੋ ਘੁੱਟ ਪਾਣੀ ਦੇ ਪਾਏ, ਪਾਣੀ ਦੇ ਸਪਰਸ਼ ਨਾਲ ਨੇਤਰ ਖੋਲੇ, ਅੱਖਾਂ ਦੀਆਂ ਬਾਰੀਆਂ ਪਲਕਾਂ ਉਤਾਂਹ ਹੋਈਆਂ।
ਚਿਮਣੀਆਂ ਉਤਾਂਹ ਹੋਈਆਂ ਤੇ ਭਾਈ ਮਹਾਂ ਸਿੰਘ ਨੇ ਹੈਰਾਨੀ ਦੇ ਆਲਮ ਵਿੱਚ ਦੇਖਦਾ, ਜਿਸ ਕਲਗੀ ਵਾਲੇ ਨੂੰ ਮੈਂ ਰੇਤ ਦੇ ਟਿੱਲੇ ਉੱਤੇ ਬੈਠਾ ਵੇਖਦਾ ਸਾਂ, ਉਸ ਕਲਗੀਆਂ ਵਾਲੇ ਬਾਪੂ ਦੀ ਗੋਦ ਵਿੱਚ ਮੇਰਾ ਸਿਰ ਹੈ। ਉਹ ਕਲਗੀ ਵਾਲਾ ਮੈਨੂੰ ਆਪਣੀ ਗੋਦ ਵਿੱਚ ਲਈ ਬੈਠਾ ਹੈ। ਗੁਨਾਹਗਾਰਾਂ ਨੂੰ ਮਾਫ ਕਰਨ ਵਾਲਾ ਰਹਿਮਤ ਬਣ ਕੇ ਆ ਗਿਆ, ਮੇਰੇ ਨਾਲ ਗੱਲਾਂ ਕਰ ਰਿਹਾ। ਮਹਾਂ ਸਿੰਘ ਦੇ ਨੇਤਰ ਝੱਟ ਬੰਦ ਹੋ ਗਏ ਤੇ ਗਰੀਬ ਨਵਾਜ ਕਹਿ ਉੱਠੇ, ਮਹਾਂ ਸਿੰਘਾ, ਨੇਤਰਾਂ ਦਰਸ਼ਨਾਂ ਵਾਸਤੇ ਬੜਾ ਬੇਤਾਬ ਸੈਂ, ਦਰਸ਼ਨਾਂ ਦੀ ਬੜੀ ਪਿਆਸ ਸੀ, ਦਰਸ਼ਨਾਂ ਵਾਸਤੇ ਬੜਾ ਲੁੱਛਦਾ ਤੇ ਤੜਪਦਾ ਬਿਲਕਦਾ ਸੈਂ, ਦਰਸ਼ਨਾਂ ਦਾ ਬੜਾ ਤੂੰ ਤਾਂਘਵਾਨ ਸੈਂ, ਜੇ ਦਰਸ਼ਨਾਂ ਦਾ ਵੇਲਾ ਆਇਆ ਤੇ ਰੱਜ ਕੇ ਕਿਉਂ ਨਹੀਂ ਕੀਤੇ? ਅੱਖਾਂ ਦੇ ਦਰਵਾਜ਼ੇ ਛੇੜੀ ਨਾਲ ਕਿਉਂ ਬੰਦ ਕਰ ਲਏ? ਤੇ ਮਹਾਂ ਸਿੰਘ ਨੇ ਹਟਕੋਰਾ ਜਿਹਾ ਭਰ ਕੇ ਆਖਿਆ, ਸਾਹਿਬ, ਮੈਂ ਅੱਖਾਂ ਦੇ ਦਰਵਾਜ਼ੇ ਆਪ ਨਹੀਂ ਬੰਦ ਕੀਤੇ, ਮੈਂ ਅੱਖਾਂ ਦੀਆਂ ਬਾਰੀਆਂ ਆਪ ਨਹੀਂ ਬੰਦ ਕੀਤੀਆਂ। ਇਹ ਬੇਸ਼ਰਮ ਅੱਖਾਂ, ਇਹ ਨਿਰਲੱਜ ਅੱਖਾਂ, ਇਹ ਬੇਹਯਾ ਅੱਖਾਂ ਜਿਹੜੀਆਂ ਤੇਰੇ ਨਾਲੋਂ ਟੁੱਟ ਗਈਆਂ, ਜਿਨ੍ਹਾਂ ਤੈਨੂੰ ਬੇਦਾਵਾ ਲਿਖ ਦਿੱਤਾ, ਜਿਨ੍ਹਾਂ ਨੇ ਆਪ ਕਹਿ ਦਿੱਤਾ ਅੱਜ ਤੋਂ ਤੂੰ ਸਾਡਾ ਗੁਰੂ ਨਹੀਂ, ਇਹਨਾਂ ਅੱਖਾਂ ਵਿੱਚ ਹੁਣ ਤਾਬ ਹੀ ਹੈ ਨਹੀਂ, ਹਿੰਮਤ ਨਹੀਂ ਤੇਰਾ ਦਰਸ਼ਨ ਕਰ ਸਕੇ। ਇਹ ਸ਼ਰਮ ਦੀਆਂ ਮਾਰੀਆਂ ਆਪੇ ਬੰਦ ਹੋ ਗਈਆਂ। ਮਹਾਂ ਸਿੰਘਾ, ਜੇ ਨਹੀਂ ਦਰਸ਼ਨ ਕਰਨ ਦੀ ਤਾਬ ਤੇ ਫਿਰ ਕੋਈ ਆਖਰੀ ਇੱਛਾ ਹੀ ਦੱਸ ਦੇ, ਕੋਈ ਤਮੰਨਾ ਹੀ ਦੱਸ ਦੇ, ਕੋਈ ਖਾਹਿਸ਼ ਹੀ ਦੱਸ ਦੇ, ਕੁਝ ਚਾਹੀਦਾ ਹੈ। ਤੇ ਜਿੰਨਾ ਕੁ ਬਲ ਕਾਇਆ ਵਿੱਚ ਬਾਕੀ ਰਹਿੰਦਾ ਸੀ, ਓਨੇ ਕੁ ਬਲ ਨਾਲ ਜ਼ੋਰ ਲਾ ਕੇ ਮਹਾਂ ਸਿੰਘ ਅੰਤ ਵੇਲੇ ਬੋਲਿਆ, ਤੁਸੀਂ ਸਾਰੇ ਦਾਨੇ ਹੋ, ਮੇਰੇ ਖੱਬੇ ਹੱਥ ਜੋਸ਼ ਜੀ ਬੈਠੇ ਨੇ, ਮੈਂ ਤੁਹਾਨੂੰ ਉਸ ਵੇਲੇ ਦਾ ਇੱਕ ਨਕਸ਼ਾ ਲੱਗਾ ਬਿਆਨ ਕਰ। ਮਹਾਂ ਸਿੰਘ ਬੋਲਿਆ, ਕਹਿਣ ਲੱਗਾ, ਦੇਖ ਸਰਾਣੇ ਤੈਨੂੰ ਕਲਗੀ ਵਾਲਿਆ, ਦੇਖ ਸਰਾਣੇ ਤੈਨੂੰ ਇਹ ਨੇਤਰ ਮੇਰੇ ਪਏ ਸੰਗਦੇ ਨੇ, ਬਿਨ ਅਥਰੂ ਦੇ ਰੋ ਰੋ ਕੇ ਤੇਥੋਂ ਮੁਆਫੀ ਮੰਗਦੇ ਨੇ। ਭਾਰੇ ਭੂਈ ਅਕਿਰਤ ਕਣ ਮੰਦੇ ਅਸੀਂ ਹਾਂ ਪਿਆਰਿਆ, ਭੁੱਲ ਕੇ ਭਲਾਈਆਂ ਤੇਰੀਆਂ ਤੈਨੂੰ ਮਨੋਂ ਵਿਸਾਰਿਆ। ਪਰ ਭੁੱਲਾ ਹੋਇਆ ਪ੍ਰਭਾਤ ਦਾ ਘਰ ਆ ਜਾਏ ਜੇ ਰਾਤ ਨੂੰ, ਤਾਂ ਭੁੱਲਾ ਹੋਇਆ ਨਹੀਂ ਜਾਪਦਾ ਸੱਚਮੁੱਚ ਤੇਰੀ ਜ਼ਾਤ ਨੂੰ। ਹੁਣ ਜੀਭ ਮੇਰੀ ਸੁੱਕ ਰਹੀ ਤੇ ਬੋਲਣਾ ਨਹੀਂ ਹੋਵੰਦਾ, ਇਹ ਕਾਲਾ ਮੇਰਾ ਮੂੰਹ ਚੰਦਰਾ ਹੁਣ ਮੁੜ ਨਹੀਂ ਖੋਲਣ ਹੋਵੰਦਾ। ਇਹ ਹੱਥ ਭੈੜੇ ਚੰਦਰੇ ਜਿਨ੍ਹਾਂ ਬੇਦਾਵਾ ਲਿਖਿਆ, ਹੁਣ ਜੁੜੇ ਹੋਏ ਨਹੀਂ ਖੁੱਲਦੇ ਮੰਗਣ ਲਈ ਤੇਥੋਂ ਭਿੱਖਿਆ।
ਉਹ ਰਾਜ ਜੋਗੀ ਮਾਲਕਾ, ਉਹ ਨਿਰਧਨਾਂ ਦੇ ਪਾਲਕਾ, ਬਸ ਫਾੜ ਦੇ ਦਾਤਾ ਬੇਦਾਵਾ ਫਾੜ ਦੇ। ਨਾਦਾਨ ਸਾਂ, ਇਨਸਾਨ ਸਾਂ, ਨਾ ਤੇਰੇ ਵਾਂਗੂ ਪ੍ਰੀਤਮਾ ਬਲਵਾਨ ਸਾਂ, ਭਗਵਾਨ ਸਾਂ। ਬਸ ਆਸ ਪੂਰੀ ਹੋ ਗਈ ਦਰਸ਼ਨ ਦੀ, ਤਾਂਘਾਂ ਮੁੱਕੀਆਂ। ਪ੍ਰੀਤਮ ਦੇ ਕੰਨੀ ਆਵਾਜ਼ ਪਹੁੰਚੀ, ਮਿਲ ਗਈਆਂ ਸਭ ਮੁਕਤੀਆਂ। ਬਸ ਆਸ ਨਹੀਂ ਹੁਣ ਹੋਰ ਦੀ, ਮੈਂ ਇੱਕੋ ਤਮੰਨਾ ਰਹਿ ਗਈ, ਅੜਿਆ ਕੂੰਜ ਡਾਰੋਂ ਵਿਛੜੀ, ਮਰਦੇ ਹੋਏ ਹਾਂ ਕਹਿ ਰਹੀ, ਹੁਣ ਛੱਡ ਪਾਣੀ ਛਿੜਕਣਾ, ਜੀਣਾ ਮੇਰਾ ਬੇਸੂਦ ਹੈ, ਫਾੜ ਦੇ ਲਿਖਿਆ ਬੇਦਾਵਾ, ਰੂਹ ਮੇਰੀ ਮੌਜੂਦ ਹੈ। ਬਸ ਹੁਣ ਆਖਰੀ ਅਰਦਾਸ ਹੈ, ਜੇ ਰਹਿ ਗਿਆ ਕੋਈ ਸਵਾਸ ਹੈ, ਉਹ ਨਿਕਲੇ ਤੇਰੀ ਝੋਲੀ ਦੇ ਵਿੱਚ, ਖੂਨਾਂ ਦੀ ਖੇਡੀ ਹੋਲੀ ਦੇ ਵਿੱਚ। ਇਹ ਸੀਸ ਮੇਰਾ ਦਾਤਿਆ ਚਰਨੀ ਤੇਰੀ ਝੁਕਿਆ ਰਹੇ, ਵੀਰਾਂ ਦਾ ਕੀਤਾ ਐਬ ਦਾਤਾ ਇਸ ਤਰ੍ਹਾਂ ਲੁਕਿਆ ਰਹੇ। ਇਹ ਮੁਕਤਸਰ ਦੀ ਕਰਬਲਾ ਦੁਨੀਆ ਭੁਲਾ ਸਕੇਗੀ ਨਾ, ਗਾ ਗਾ ਕੇ ਤੇਰੇ ਕਾਰਨਾਮੇ ਵੀਣਾ ਕਦੇ ਥੱਕੇਗੀ ਨਾ। ਇਹ ਕਹਿੰਦੇ ਕਹਿੰਦੇ ਰੁਕ ਗਿਆ, ਇਹ ਕਹਿੰਦੇ ਕਹਿੰਦੇ ਰੁਕ ਗਿਆ, ਦਸਮੇਸ਼ ਦਾ ਉਹ ਲਾਲ ਸੀ, ਟੁੱਟੀ ਨੂੰ ਗੰਢਣ ਵਾਲੜਾ ਪ੍ਰੀਤਮ ਵੀ ਉਦੋਂ ਨਾਲ ਸੀ। ਜਿੰਨੇ ਗੁਰੂ ਕੇ ਸਿੱਖ ਬੈਠੇ ਹੋ, ਮਾਈ ਵਾਈ ਵਾਈ ਗੂੰਜ ਪਾਵੇ ਸਮੁੰਦਰ ਵਿੱਚ। ਗੰਢਣਹਾਰ ਗੋਪਾਲ ਟੂਟੀ ਗਾਂਢਣ ਹਾਰ ਗੋਪਾਲ, ਗਾਂਢਣ ਹਾਰ ਗੋਪਾਲ ਟੂਟੀ ਗਾਂਢਣ ਹਾਰ ਗੋਪਾਲ, ਗਾਂ
ਗਾਂਢਣ ਹਾਰ ਗੋਪਾਲ ਟੂਟੀ ਗਾਂਢਣ ਹਾਰ ਗੋਪਾਲ, ਗਾਂਢਣ ਹਾਰ ਗੋਪਾਲ ਟੂਟੀ ਗਾਂਢਣ ਹਾਰ ਗੋਪਾਲ।
ਹਾਂ ਓ ਸਾਰੇ ਮੈਦਾਨੇ ਜੰਗ ਵਿੱਚ ਇੱਕ ਸੰਨਾਟਾ ਸੀ, ਖਾਮੋਸ਼ੀ ਸੀ। ਤੇ ਗਰੀਬ ਨੂੰ ਅੱਜ ਬਾਪੂ ਨੇ ਕਮਰ ਕਸੇ ਵਿੱਚੋਂ ਕੱਢ ਕੇ ਕਾਗਜ਼ ਆਖਿਆ, ਮਾਂ ਸਿੰਘਾ ਇਹੋ ਕਾਗਜ਼ ਹੈ, ਮੈਂ ਸਾਹਿਬਜ਼ਾਦੇ ਛੱਡ ਆਇਆ, ਅਨੰਦਪੁਰ ਛੱਡ ਆਇਆ, ਮਾਂ ਸਿੰਘਾ ਅਰਬਾਂ ਖਰਬਾਂ ਰੁਪਏ ਛੱਡ ਆਇਆ, ਤੇਰਾ ਕਾਗਜ਼ ਮੇਰੇ ਕੋਲ ਹੈ, ਇਹ ਨਹੀਂ ਮੈਂ ਭੁਲਾਇਆ ਮਾਂ ਸਿੰਘਾ। ਇੰਨੇ ਚਿਰ ਨੂੰ ਜਿਹੜੇ ਨਾਲ ਦੇ ਸਿੰਘ ਸ਼ਹੀਦ ਹੋਏ ਮੈਦਾਨੇ ਜੰਗ ਵਿੱਚ ਗਏ ਸ਼ਹੀਦ ਗੰਜ ਦੇ ਦਰਵਾਜ਼ੇ ਅੱਗੇ, ਤੇ ਅੱਗੋਂ ਸ਼ਹੀਦਾਂ ਨੇ ਦਰਵਾਜ਼ੇ ਬੰਦ ਕਰ ਲਏ, ਚਲੇ ਜਾਓ, ਤੁਸੀਂ ਮਕਤੂਲ ਹੋ, ਤੁਸੀਂ ਮੁਰਦਾ ਹੋ, ਤੁਸੀਂ ਬੇਮੁਖ ਹੋ, ਤੁਸੀਂ ਕਾਇਰ ਔਰ ਬੁਜ਼ਦਿਲ ਹੋ, ਤੁਹਾਡੇ ਵਾਸਤੇ ਸ਼ਹੀਦ ਗਾਹ ਦੇ ਦਰਵਾਜ਼ੇ ਨਹੀਂ ਖੁੱਲ ਸਕਦੇ। ਰੂਹਾਂ ਆ ਕੇ ਰੌਲਾ ਪਾਤਾ, ਮਾਂ ਸਿੰਘਾ ਲੁੱਟੇ ਗਏ ਹਾਂ, ਅਸੀਂ ਸ਼ਹੀਦਾਂ ਵਿੱਚ ਦਾਖਲ ਨਹੀਂ ਹੋਏ, ਸਾਡੇ ਵਾਸਤੇ ਸ਼ਹੀਦ ਗਾਹ ਦੇ ਦਰਵਾਜ਼ੇ ਨਹੀਂ ਖੁੱਲੇ, ਅਸੀਂ ਮੁਰਦਿਆਂ 'ਚ ਗਿਣੇ ਗਏ ਹਾਂ, ਕੋਈ ਕਰ ਚਾਰਾ।
ਤੇ ਭਾਈ ਸਾਹਿਬ ਭਾਈ ਮਹਾਂ ਸਿੰਘ ਨੇ ਫਿਰ ਇੱਕ ਵਾਰਾਂ ਪੁਕਾਰ ਕੀਤੀ, ਦਾਤਾ ਮੇਰੇ ਸਾਥੀ ਮੇਰੇ ਕੰਨਾਂ 'ਚ ਆ ਕੇ ਰੋ ਰਹੇ ਨੇ, ਕਰਦੇ ਰਹਿਮਤ, ਕਰਦੇ ਮਿਹਰ, ਕਰਦੇ ਬੇੜਾ ਪਾਰ। ਕਾਗਜ਼ ਪਾੜ ਦਿੱਤਾ, ਖਦਰਾਣੇ ਦੀ ਢਾਬ ਤੇ ਪੁਰਜੇ ਖਿਲਾਰ ਦਿੱਤੇ, ਟੁੱਟੀ ਹੋਈ ਗੰਢ ਲਈ। ਜਿਨ੍ਹਾਂ ਨੂੰ ਆਪਣੇ ਬਣਾਇਆ ਸੀ, ਜਿਨ੍ਹਾਂ ਨੂੰ ਆਪਣੇ ਲੜ ਲਾਇਆ ਸੀ, ਅੰਤ ਵੇਲੇ ਤੱਕ ਉਹਨਾਂ ਦੀ ਸਹਾਇਤਾ ਕੀਤੀ। ਹੁਣ ਇਹ ਬਖਸ਼ੀਆਂ ਹੋਈਆਂ ਰੂਹਾਂ ਸ਼ਹੀਦ ਬਣ ਗਈਆਂ, ਕਾਫਲਾ ਬਣ ਕੇ ਤੁਰੀਆਂ, ਸ਼ਹੀਦ ਗਾਹ ਦੇ ਦਰਵਾਜ਼ੇ ਅੱਗੇ ਪਹੁੰਚੀਆਂ, ਦਰਵਾਜ਼ੇ ਖੁੱਲ ਗਏ। ਅੰਦਰਲੇ ਸ਼ਹੀਦ ਅੰਦਰੋਂ ਕਹਿ ਰਹੇ ਸਨ, ਖਦਰਾਣੇ ਦੀ ਢਾਬ ਤੋਂ ਤੁਰਿਆ ਹੋਇਆ ਕਾਫਲਾ ਬਾਹਰੋਂ ਕਹਿ ਰਿਹਾ ਸੀ, ਗੁਰ ਵੱਡ ਭਾਗੀ ਪਾਇਆ ਐਸਾ, ਗੁਰ ਵੱਡ ਭਾਗੀ ਪਾਇਆ, ਗੁਰ ਵੱਡ ਭਾਗੀ ਪਾਇਆ ਐਸਾ, ਗੁਰ ਵੱਡ ਭਾਗੀ ਪਾਇਆ, ਗੁਰ ਵੱਡ ਭਾਗੀ
ਪਾਇਆ ਐਸਾ, ਗੁਰ ਵੱਡ ਭਾਗੀ ਪਾਇਆ।
ਵਾਹ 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 ਵਾਹ।
ਗੁਰ ਵੱਡ ਭਾਗੀ ਪਾਇਆ ਐਸਾ, ਗੁਰ ਵੱਡ ਭਾਗੀ ਪਾਇਆ।